ਕਰਿਓ। ਤੁਸੀਂ ਇੱਕ ਵਾਰ ਫਿਰ ਤੋਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਹਰ ਰੋਜ਼ ਤੁਹਾਨੂੰ ਇੱਕ ਨਵੇਂ ਵਿਸ਼ਿਆਂ ਤੇ, ਇੱਕ ਨਵੇਂ ਟੌਪਿਕਾਂ ਤੇ ਵੀਡੀਓ ਦਿੰਨੇ ਆ, ਤਾਂ ਕਿ ਉਸ ਵੀਡੀਓ ਰਾਹੀਂ ਤੁਸੀਂ ਕੁਝ ਸਿੱਖ ਸਕੋ ਜਾਂ ਫਿਰ ਆਪਣੇ ਬੱਚਿਆਂ ਨੂੰ ਕੁਝ ਸਿਖਾ ਸਕੋ ਜਾਂ ਉਸ ਵੀਡੀਓ ਰਾਹੀਂ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰ ਸਕੋ ਜਾਂ ਫਿਰ ਆਪਣੀ ਜਾਣਕਾਰੀ ਨੂੰ ਹੋਰ ਵਧਾ ਸਕੋ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸ਼ਬਦਾਂ ਤੇ, ਉਹਨਾਂ ਦੇ ਤਾਲਮੇਲਾਂ ਤੇ, ਪੰਜਾਬੀ ਸ਼ਬਦਾਂ ਦੇ ਵਿੱਚ ਕਿਸ ਤਰ੍ਹਾਂ ਤੋਂ ਕਿਸੇ ਚੀਜ਼ ਦੇ ਨਾਂ ਬਣਦੇ ਨੇ, ਉਸ ਦੇ ਬਾਰੇ ਵੀ ਗੱਲ ਕਰਾਂਗੇ। ਤੇ ਪੰਜਾਬੀ ਰਿਲੇਟਡ ਸਾਡਾ ਟੌਪਿਕ ਆ ਤੇ ਉਹੀ ਅਸੀਂ ਸ਼ੁਰੂਆਤ ਊੜੇ ਆੜੇ ਤੋਂ ਕਰਾਂਗੇ। ਤੇ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਫਿਰ ਉਹਨਾਂ ਸਭ ਮਿੱਤਰਾਂ ਸੱਜਣਾਂ ਦਾ, ਭੈਣਾਂ ਭਰਾਵਾਂ ਦਾ, ਸਾਡੇ ਬਜ਼ੁਰਗਾਂ ਦਾ, ਜੋ ਸਾਡੇ ਚੈਨਲ ਨੂੰ ਪਿਆਰ ਦਿੰਦੇ ਨੇ ਜਾਂ ਸਾਡੇ ਚੈਨਲ ਦੇ ਥਰੂ ਜਾਣਕਾਰੀ ਇਕੱਤਰ ਕਰਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਅਦਬ, ਸਤਿਕਾਰ ਤੇ ਪਿਆਰ। ਕਈ ਸਾਲਾਂ ਤੋਂ ਮਸਲਾ ਪੰਜਾਬੀ ਬੋਲੀ ਦਾ ਬੋਲਣ ਲੱਗਿਆ ਹੋਇਆ, ਭਖਿਆ ਹੋਇਆ, ਕਈ ਤਰਤੀਬਾਂ, ਤਕਸੀਮਾਂ, ਕਈ ਉਪਰਾਲੇ ਇਸ ਪੰਜਾਬੀ ਬੋਲੀ ਨੂੰ, ਸਾਡੀ ਮਾਂ ਬੋਲੀ ਨੂੰ, ਜੋ ਪੰਜਾਬ ਦੇ ਵਿੱਚ ਹੀ ਨਹੀਂ ਪਾਕਿਸਤਾਨ ਦੇ ਵਿੱਚ ਵੀ ਬੋਲੀ ਜਾਂਦੀ ਹੈ, ਕਿਉਂਕਿ ਪੰਜਾਬ ਦਾ ਬਹੁਤਾਂਤ ਹਿੱਸਾ ਪਾਕਿਸਤਾਨ ਵਿੱਚ ਵੀ ਆ। ਉਹ ਵੀ ਪੰਜਾਬੀ ਨੇ, ਸਾਡੇ ਆਪਣੇ ਨੇ, ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਚਾਚੇ ਤਾਏ ਨੇ, ਜੋ ਸੰਤਾਲੀ ਦੀ ਵੰਡ ਵੇਲੇ ਸਾਡੇ ਤੋਂ ਦੂਰ ਹੋ ਗਏ, ਸਾਡੇ ਤੋਂ ਦੂਰ ਕਰ ਦਿੱਤੇ ਗਏ। ਜਦੋਂ ਕਿਸੇ ਦੋ ਦੇਸ਼ਾਂ ਦੇ ਵਿੱਚ ਜੰਗ ਲੜਦੀ ਆ, ਲੱਗਦੀ ਆ, ਤਾਂ ਇਹ ਗੱਲ ਸੌ ਪਰਸੈਂਟ ਤੈਅ ਹੁੰਦੀ ਆ ਕਿ ਰਿਜ਼ਲਟ ਕਿਸੇ ਇੱਕ ਦੇ ਹਿੱਸੇ ਆਉਣਾ ਤੇ ਇੱਕ ਨੂੰ ਹਾਰ ਕਬੂਲਣੀ ਪੈਂਦੀ ਆ ਤੇ ਦੂਜੇ ਦੇ ਸਿਰ ਜਿੱਤ ਦਾ ਤਾਜ ਸਜਦਾ, ਚਾਹੇ ਉਸ ਦੀ ਮਦਦ ਕਿਸੇ ਗਵਾਂਢੀ ਸੂਬੇ ਨੇ ਕੀਤੀ ਹੋਵੇ ਜਾਂ ਫਿਰ ਉਸ ਦੇ ਗਵਾਂਢੀ ਦੇਸ਼ਾਂ ਨੇ ਕੀਤੀ ਹੋਵੇ। ਪਰ ਜਦੋਂ ਸਾਡੇ ਪੰਜਾਬ ਦੀ ਵੰਡ ਹੋਈ ਤਾਂ ਸਾਡੀ ਲੜਾਈ ਸਾਡੇ ਆਪਸ ਵਿੱਚ ਹੀ ਹੋਈ।
ਉਹ ਲੜਾਈ ਨੂੰ ਧਰਮਾਂ ਦੇ, ਮਜ਼ਹਬਾਂ ਦੇ, ਜਾਤਾਂ ਤੇ ਕਬੀਲਿਆਂ ਵਿੱਚ ਵੰਡ ਦਿੱਤਾ ਗਿਆ ਤਾਂ ਕਿ ਲੋਕ ਇਕੱਤਰ ਨਾ ਹੋ ਸਕਣ, ਇਕੱਠੇ ਨਾ ਹੋ ਸਕਣ ਤੇ ਇੱਕ ਬਹੁਮਾਤਰ ਗਿਣਤੀ ਦੇ ਵਿੱਚ ਆਪਣਾ ਕੋਈ ਰੁਤਬਾ ਨਾ ਬਣਾ ਸਕਣ। ਪੰਜਾਬੀ ਨੂੰ ਬਚਾਉਣ ਲਈ ਬੜੇ ਉਪਰਾਲੇ ਹੋਏ, ਬੜੀਆਂ ਹੁਣ ਵੀ ਉਪਰਾਲੇ ਚੱਲ ਰਹੇ ਨੇ, ਪਰ ਅਸੀਂ ਆਪਣੀ ਪੰਜਾਬੀ ਬੋਲੀ ਤੋਂ ਦੂਰ ਕਿਉਂ ਹੋਏ? ਇਹ ਵਿਸ਼ਾ ਜਿੱਥੇ ਤੱਕ ਹੁਣ ਪੰਜਾਬੀ ਦੀ ਹੋਂਦ ਨੂੰ ਬਚਾਉਣ ਦਾ, ਉੱਥੇ ਤੱਕ ਉੱਨੀ ਸੌ ਸੰਤਾਲੀ ਦਾ ਉਹ ਵਾਕਿਆ ਯਾਦ ਕਰਦੇ ਹਾਂ, ਜਦੋਂ ਸਾਡੇ ਵਿੱਚ ਆਪਸੀ ਫੁੱਟ ਪਾ ਕੇ ਸਾਨੂੰ ਜਾਤਾਂ, ਮਜ਼ਹਬਾਂ ਦੇ, ਧਰਮਾਂ ਦੇ ਨਾਂ ਤੇ ਭਟਕਾਇਆ ਗਿਆ ਤੇ ਸਾਡੇ ਕੋਲੋਂ ਆਪਣੇ ਭੈਣ ਭਰਾ, ਸਾਡੇ ਆਪਣੇ ਸੱਜਣ, ਆਪਣੇ ਮਿੱਤਰ, ਆਪਣੇ ਚਾਚੇ ਤਾਏ ਖੋਹ ਲਏ ਗਏ ਤੇ ਸਾਡੇ ਪੰਜਾਬ ਦੇ ਵਿੱਚੋਂ ਹੀ ਇੱਕ ਪਾਕਿਸਤਾਨ ਬਣਾ ਦਿੱਤਾ ਗਿਆ। ਉਹ ਵੰਡ ਇੰਡੀਆ ਦੀ ਨਹੀਂ ਹੋਈ, ਉਹ ਵੰਡ ਭਾਰਤ ਦੀ ਨਹੀਂ ਹੋਈ, ਉਹ ਵੰਡ ਸਾਡੇ ਪੰਜਾਬ ਦੀ ਹੋਈ ਸੀ। ਤੇ ਅੱਜ ਵੀ ਸਾਨੂੰ ਸਿਰਫ ਦੋ ਪਰਸੈਂਟ ਜਾਂ ਦੋ ਪਰਸੈਂਟ ਕਹਿ ਕੇ ਬੁਲਾਇਆ ਜਾਂਦਾ ਤੇ ਉਹ ਦੋ ਪਰਸੈਂਟ ਦੀ ਗਿਣਤੀ ਅੱਜ ਵੀ ਉਹਨਾਂ ਨੂੰ ਚੁਭਦੀ ਹੈ। ਦੇਖੋ, ਅਸੀਂ ਕੋਸ਼ਿਸ਼ ਕਰਨੀ ਹੈ ਕਿ ਉਹ ਸੰਤਾਲੀ ਦੇ ਦਹਾਕੇ ਵਿੱਚ ਭਾਵੇਂ ਸਾਡੇ ਕੋਲੋਂ ਸਾਡਾ ਅੱਧਾ ਪੰਜਾਬ ਖੋ ਗਿਆ, ਅੱਧੇ ਪੰਜਾਬੀ ਖੋ ਗਏ, ਅੱਧੇ ਸਾਡੇ ਗੁਰੂ ਧਾਮ ਖੋ ਗਏ, ਪਰ ਅਸੀਂ ਆਪਣੀ ਬੋਲੀ ਨਹੀਂ ਖੋਣ ਦੇਣੀ। ਪੰਜਾਬੀ ਬੋਲੀ ਦੀ ਹੋਂਦ ਜੋ ਹੋਈ, ਉਸ ਤੋਂ ਬਾਅਦ ਅਸੀਂ ਬੜੀ ਪਿਆਰ ਨਾਲ ਇਸ ਬੋਲੀ ਨੂੰ ਬੋਲਣਾ ਸ਼ੁਰੂ ਕੀਤਾ। ਜਦੋਂ ਬੱਚਾ ਜਨਮ ਲੈਂਦਾ ਤਾਂ ਉਸ ਦੇ ਸੰਬੋਧਨ ਵਿੱਚ ਉਸ ਦੀ ਮਾਂ ਉਸ ਨੂੰ ਦੱਸਦੀ ਹੈ ਕਿ ਤੇਰਾ ਪਿਓ, ਤੇਰਾ ਭੈਣ, ਤੇਰਾ ਭਰਾ, ਤੇਰਾ ਚਾਚਾ, ਤੇਰਾ ਤਾਇਆ, ਤੇਰੀ ਭੂਆ, ਤੇਰੀ ਮਾਸੀ। ਉਸ ਤੋਂ ਬਾਅਦ ਬੱਚਾ ਆਪਣੀ ਜ਼ਿੰਦਗੀ ਦਾ ਸਫ਼ਰ ਤੈਅ ਕਰਦਾ। ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਉਸ ਨੂੰ ਊੜਾ ਪਾਉਣਾ ਸਿਖਾਇਆ ਜਾਂਦਾ। ਊੜੇ ਆੜੇ ਤੋਂ ਉਹ ਸ਼ੁਰੂਆਤ ਕਰਦਾ ਹੈ।
ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਉਹ ਆਪਣਾ ਪਹਿਲਾ ਕਦਮ ਧਰਦਾ ਹੈ, ਆਪਣੀ ਜ਼ਿੰਦਗੀ ਦੀ ਪੜ੍ਹਾਈ ਦਾ ਉਹ ਪਹਿਲਾ ਕਦਮ ਉਸ ਊੜੇ ਤੇ, ਉਸ ਇੱਕ ਓੰਕਾਰ ਦੇ ਨਾਂ ਤੇ ਰੱਖਦਾ ਹੈ। ਉਸ ਦੇ ਪਰਮਾਤਮਾ ਦੀ ਰਜ਼ਾ ਵਿੱਚ ਆਪਣਾ ਪਹਿਲਾ ਜਦੋਂ ਕਦਮ ਰੱਖਦਾ, ਸਭ ਤੋਂ ਪਹਿਲਾਂ ਉਸ ਨੂੰ ਊੜਾ ਪਾਉਣਾ ਸਿਖਾਇਆ ਜਾਂਦਾ। ਪੈਂਤੀ ਅੱਖਰੀਏ ਊੜੇ ਆੜੇ ਦੇ ਵਿੱਚ ਜਦੋਂ ਸੰਬੋਧਨ ਕੀਤਾ ਗਿਆ ਪੈਂਤੀ ਅੱਖਰ, ਉਹਨਾਂ ਪੈਂਤੀ ਅੱਖਰਾਂ ਨੂੰ ਜੋੜ ਕੇ ਇਹ ਪੰਜਾਬੀ ਬੋਲੀ ਬੋਲੀ ਜਾਂਦੀ ਹੈ। ਉਸ ਊੜੇ ਆੜੇ ਦੇ ਪੈਂਤੀ ਅੱਖਰਾਂ ਦੇ ਹਿਸਾਬ ਨਾਲ ਸਾਡੀ ਪੂਰੀ ਪੰਜਾਬੀ ਜਿਉਂਦੀ ਹੈ। ਹਰ ਸ਼ਬਦ ਨੂੰ ਬੋਲਣ ਲਈ ਸਾਨੂੰ ਸ਼ਬਦਾਂ ਨੂੰ ਜੋੜਨਾ ਪੈਂਦਾ। ਅਗਰ ਅਸੀਂ ਪੰਜਾਬ ਲਿਖਣਾ ਤਾਂ ਪਹਿਲਾਂ ਪੱਪਾ, ਫਿਰ ਉਹਦੇ ਟਿੱਪੀ, ਜੱਜਾ, ਜੱਜੇ ਨੂੰ ਕੰਨਾ, ਬੱਬਾ, ਪੰਜਾਬ ਬਣਾਇਆ ਜਾਂਦਾ। ਪੰਜਾਬ ਨਾਂ ਵੀ ਕਿਉਂ ਪਿਆ? ਕਿਉਂਕਿ ਸਾਡੇ ਇਸ ਪੰਜਾਬ ਦੇ ਵਿੱਚ ਸਾਡੇ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਗਿਆ। ਪੰਜ ਦਰਿਆ ਪਲੱਸ ਆਬ, ਆਬ ਪਾਣੀ। ਪੰਜ ਦਰਿਆਵਾਂ ਦੀ ਧਰਤੀ ਤੇ ਉਸ ਤੋਂ ਨੌ ਸਾਡਾ ਪੰਜਾਬ ਪਿਆ। ਤੇ ਉਸ ਪੰਜਾਬੀ ਬੋਲੀ ਨੂੰ ਅਸੀਂ ਲੈ ਕੇ ਅੱਗੇ ਤੁਰੇ, ਪੰਜਾਬੀ ਲਫ਼ਜ਼ਾਂ ਨੂੰ ਅੱਗੇ ਲੈ ਕੇ ਤੁਰੇ। ਸ਼ਬਦਾਂ ਦੀ ਖੇਡ, ਪਿਆਰ ਦੀ ਖੇਡ ਖੇਡੀ ਜਾਣੀ ਚਾਹੀਦੀ ਸੀ, ਪਰ ਉਹ ਸ਼ਬਦਾਂ ਦੀ ਖੇਡ ਨੂੰ ਇੱਕ ਜ਼ਹਿਰ ਬਣਾ ਕੇ ਸਾਡੇ ਅੰਦਰ ਪਰੋ ਦਿੱਤਾ ਗਿਆ। ਅਸੀਂ ਪੰਜਾਬੀ ਸ਼ਬਦਾਂ ਨੂੰ ਪੜ੍ਹਦੇ ਪੜ੍ਹਦੇ ਪੜ੍ਹਨੋਂ ਹਟ ਗਏ। ਨਾ ਤਾਂ ਉਹ ਕੋਸ਼ਿਸ਼ ਸਾਡੇ ਪਰਿਵਾਰਾਂ ਨੇ ਕੀਤੀ, ਨਾ ਉਹ ਕੋਸ਼ਿਸ਼ ਅਸੀਂ ਅੱਗੇ ਸਾਡੇ ਬੱਚਿਆਂ ਨੂੰ ਕਰਨ ਦਿੱਤੀ। ਪੰਜਾਬੀ ਹੁਣ ਲੋਕਾਂ ਨੂੰ ਬੋਲਣ ਵਿੱਚ ਸ਼ਰਮ ਮਹਿਸੂਸ ਹੁੰਦੀ ਆ, ਕਿਉਂਕਿ ਉਹ ਜਦੋਂ ਵਿਦੇਸ਼ੀ ਭਾਸ਼ਾਵਾਂ ਬੋਲਦੇ ਨੇ ਤਾਂ ਉਹਨਾਂ ਨੂੰ ਫਖਰ ਮਹਿਸੂਸ ਹੁੰਦਾ ਕਿ ਅਸੀਂ ਇੰਗਲਿਸ਼ ਬੋਲਣੀ ਸਿੱਖ ਗਏ ਜਾਂ ਅਸੀਂ ਕਿਸੇ ਹੋਰ ਮੁਲਕ ਦੀ ਭਾਸ਼ਾ ਬੋਲਣੀ ਸਿੱਖ ਗਏ, ਚਾਹੇ ਜਰਮਨ ਦੀ, ਆਸਟਰੀਆ ਦੀ ਜਾਂ ਕਿਤੇ ਵੀ ਕਿਸੇ ਮੁਲਕ ਦੀ ਲਾ ਲਓ, ਕਿਸੇ ਦੇਸ਼ ਦੀ ਲਾ ਲਓ। ਪਰ ਦੁੱਖ ਇਸ ਗੱਲ ਦਾ ਹੈ ਕਿ ਤੁਸੀਂ ਆਪਣੀ ਬੋਲੀ ਤੋਂ ਦੂਰ ਹੋ ਗਏ, ਕੋਹਾਂ ਦੂਰੀ ਬਣਾ ਲਈ। ਆਪਣੇ ਅਕਸ ਨੂੰ, ਆਪਣੇ ਦੇਸ਼ ਨੂੰ, ਆਪਣੀ ਬੋਲੀ ਨੂੰ, ਆਪਣੀ ਮਾਂ ਭਾਸ਼ਾ ਨੂੰ ਤੁਸੀਂ ਆਪਣੇ ਤੋਂ ਹੀ ਬੜਾ ਦੂਰ ਕਰ ਦਿੱਤਾ।
ਪੰਜਾਬੀ ਸ਼ਬਦਾਂ ਦੀ ਜੋ ਸ਼ੁਰੂਆਤ ਹੁੰਦੀ ਹੈ, ਉਸ ਊੜੇ ਆੜੇ ਦੇ ਪੈਂਤੀ ਅੱਖਰਾਂ ਤੋਂ ਉਸ ਪੰਜਾਬੀ ਦੀ ਸਿਰਜਣਾ ਹੁੰਦੀ ਹੈ ਤੇ ਹਰ ਇੱਕ ਦਾ ਨਾਮ ਉਹਨਾਂ ਪੈਂਤੀ ਅੱਖਰਾਂ ਤੋਂ ਲਿਖਿਆ ਜਾਂਦਾ ਹੈ, ਜਿਸ ਦੇ ਵਿੱਚ ਕੰਨੇ, ਕਨੌੜੇ, ਹੋੜੇ, ਔਂਕੜ, ਦਲੈਂਕੜ, ਸਿਹਾਰੀ, ਬਿਹਾਰੀ, ਬੜਾ ਕੁਝ ਮੌਜੂਦ ਹੁੰਦਾ ਹੈ। ਇਸ ਊੜੇ ਆੜੇ ਦੀ ਲਿਪੀ ਤੋਂ ਬਿਨਾਂ, ਪੈਂਤੀ ਅੱਖਰਾਂ ਦੀ ਲਿਪੀ ਤੋਂ ਬਿਨਾਂ ਕਿਸੇ ਵੀ ਚੀਜ਼ ਨੂੰ ਸੰਬੋਧਨ ਕਰਨਾ ਹੈ ਜਾਂ ਕਿਸੇ ਚੀਜ਼ ਦਾ ਨਾਂ ਲੈਣਾ ਹੈ ਜਾਂ ਕਿਸੇ ਚੀਜ਼ ਦਾ ਨਾਂ ਰੱਖਣਾ ਅਸੰਭਵ ਹੈ, ਅਸੰਭਵ ਹੈ। ਸਭ ਤੋਂ ਪਹਿਲਾਂ ਅਗਰ ਸਾਨੂੰ ਇਹ ਪੈਂਤੀ ਅੱਖਰਾਂ ਦਾ ਪੂਰਾ ਬਿਊਰਾ ਯਾਦ ਹੈ, ਊੜਾ, ਆੜਾ, ਈੜੀ, ਸੱਸਾ ਯਾਦ ਹੈ, ਫਿਰ ਅਸੀਂ ਕਿਸੇ ਵੀ ਚੀਜ਼ ਨੂੰ ਸੰਬੋਧਨ ਕਹਿ ਕੇ ਜਾਂ ਸੰਬੋਧਨ ਕਰਕੇ ਬੁਲਾ ਸਕਦੇ ਹਾਂ। ਜਿਵੇਂ ਹੁਣ ਇੱਕ ਰਿਮੋਟ ਹੈ, ਇਹਨੂੰ ਅਸੀਂ ਪੰਜਾਬੀ ਦੇ ਵਿੱਚ ਰਿਮੋਟ ਕਿਵੇਂ ਲਿਖਾਂਗੇ? ਰਾਰਾ, ਰਾਰੇ ਨੂੰ ਸਿਹਾਰੀ, ਮੰਮਾ, ਮੰਮੇ ਨੂੰ ਹੋੜਾ, ਟੈਂਕਾ, ਰਿਮੋਟ। ਕਿਉਂਕਿ ਅਗਰ ਸਾਡੇ ਕੋਲ ਅੱਖਰਾਂ ਦੀ ਪਛਾਣ ਨਾ ਹੋਵੇ ਤਾਂ ਫਿਰ ਕਿਸੇ ਚੀਜ਼ ਦਾ ਨਾਂ ਅਸੀਂ ਨਹੀਂ ਧਰ ਸਕਦੇ ਜਾਂ ਕਿਸੇ ਵੀ ਚੀਜ਼ ਦਾ ਨਾਂ ਸੰਬੋਧਨ ਨਹੀਂ ਕਰ ਸਕਦੇ। ਅਸੀਂ ਆਪਣੇ ਬੱਚਿਆਂ ਨੂੰ ਤਾਂ ਹੀ ਪੰਜਾਬੀ ਬੋਲੀ ਬਾਰੇ ਕੁਝ ਦੱਸ ਸਕਦੇ ਹਾਂ, ਅਗਰ ਸਾਨੂੰ ਕੁਝ ਪਤਾ। ਅਸੀਂ ਖੁਦ ਇਸ ਬੋਲੀ ਤੋਂ ਦੂਰ ਹੋ ਗਏ, ਬੋਲੀ ਦੇ ਨਾਲ ਨਾਲ ਇਸ ਦੇਸ਼ ਤੋਂ ਵੀ ਦੂਰ ਜਾ ਰਹੇ ਹਾਂ। ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਸਾਡੇ ਪੰਜਾਬੀ ਬਾਹਰਲੇ ਮੁਲਕਾਂ ਦੇ ਵਿੱਚ ਰੁਝਾਨ ਕਰ ਰਹੇ ਨੇ। ਉਹ ਇਕੱਲੇ ਬਾਹਰ ਨਹੀਂ ਜਾ ਰਹੇ, ਨਾਲ ਆਪਣੀ ਬੋਲੀ ਤੇ ਆਪਣਾ ਵਿਰਸਾ, ਆਪਣਾ ਪਿਛੋਕੜ, ਆਪਣੀ ਸੱਭਿਅਤਾ, ਆਪਣਾ ਕਲਚਰ ਪਿੱਛੇ ਛੱਡ ਕੇ ਚਲੇ ਜਾਂਦੇ ਨੇ। ਇੱਕ ਟੀਮ ਦੇ ਵਿੱਚੋਂ ਇੱਕ ਹੋਰ ਮੈਂਬਰ ਕੱਢ ਜਾਂਦਾ ਹੈ। ਦਿਨ ਬਾ ਦਿਨ ਇਹ ਪੰਜਾਬ ਖਾਲੀ ਹੋ ਰਿਹਾ, ਕਿਉਂਕਿ ਸਾਡੀ ਨੌਜਵਾਨੀ ਬਾਹਰਲੇ ਮੁਲਕਾਂ ਦਾ ਰੁਝਾਨ ਕਰ ਰਹੀ ਹੈ। ਇੱਕ ਲਕੀਰ ਦੇ ਫਕੀਰ ਬਣ ਕੇ ਜਾਣਾ ਅੱਜ ਤੁਸੀਂ ਟੀਵੀ ਨਿਊਜ਼ਾਂ ਦੇ ਵਿੱਚ ਖਬਰਾਂ ਪੜ੍ਹਦੇ ਹੋ ਕਿ ਕੋਈ ਬੱਚਾ ਸਟ੍ਰੈਸ ਵਿੱਚ ਪੂਰਾ ਹੋ ਗਿਆ, ਕਿਸੇ ਨੂੰ ਅਟੈਕ ਹੋ ਗਿਆ, ਜਾਂ ਕਿਸੇ ਦਾ ਕਤਲ ਹੋ ਗਿਆ, ਜਾਂ ਕਿਸੇ ਦੀ ਖੁਦਕੁਸ਼ੀ ਹੋ ਗਈ। ਇਹ ਚੀਜ਼ਾਂ ਡਿਪਰੈਸ਼ਨ ਦੀਆਂ ਤੁਸੀਂ ਉੱਥੇ ਆਮ ਦੇਖਣ ਨੂੰ ਮਿਲਦੀਆਂ ਨੇ, ਅਖਬਾਰਾਂ ਦੇ ਵਿੱਚ, ਮੋਬਾਈਲਾਂ ਦੇ ਵਿੱਚ ਜਾਂ ਇੰਟਰਨੈਟ ਦੇ ਵਿੱਚ ਵੇਖ ਸਕਦੇ ਹੋ। ਇੱਥੋਂ ਤੱਕ ਦਾ ਜ਼ਿਕਰ ਕਰੀਏ ਤਾਂ ਠੀਕ ਸੀ, ਪਰ ਸਾਡੀਆਂ ਆਪ ਵੀ ਆਪਸੀ ਰੰਜਿਸ਼ਾਂ ਜੋ ਉੱਥੇ ਵੀ ਇੱਧਰਲੀਆਂ ਉੱਧਰਲੇ ਮੁਲਕਾਂ ਦੇ ਵਿੱਚ ਵੀ ਦੁੱਗਣੀਆਂ ਹੋ ਗਈਆਂ। ਅੱਜ ਕੈਨੇਡਾ ਵਰਗੀ ਧਰਤੀ ਤੇ ਸਾਡਾ ਪੰਜਾਬੀ ਪੰਜਾਬੀ ਨੂੰ ਹੀ ਮਾਰ ਰਿਹਾ। ਦੇਖੋ, ਬੰਦਾ ਕਦੇ ਮਰਦਾ ਨਹੀਂ ਜੇ ਉਸ ਨੂੰ ਆਪਣਾ ਨਾ ਮਾਰੇ। ਆਪਣਾ ਆਪਣੇ ਹੀ ਉਸ ਨੂੰ ਖਤਮ ਕਰਨ ਤੇ ਤੁਲੇ ਨੇ। ਅਸੀਂ ਹੋਂਦ ਬਚਾਉਣੀ ਆ ਪੰਜਾਬੀ ਬੋਲੀ ਦੀ, ਪੰਜਾਬੀ ਲਿਪੀ ਦੀ। ਆਪਣੇ ਬੱਚਿਆਂ ਨੂੰ ਇਸ ਪੰਜਾਬੀ ਨਾਲ ਜੋੜੋ, ਪੰਜਾਬੀ ਬੋਲੀ ਨਾਲ ਜੋੜੋ, ਪੰਜਾਬ ਦੇ ਵਿਰਸੇ ਨਾਲ ਜੋੜੋ, ਤਾਂ ਕਿ ਤੁਹਾਡੇ ਬੱਚੇ ਇਸ ਪੰਜਾਬੀ ਨੂੰ ਭੁੱਲ ਨਾ ਸਕਣ ਤੇ ਇਸ ਪੰਜਾਬੀ ਤੋਂ ਕੋਹਾਂ ਦੂਰ ਨਾ ਜਾ ਸਕਣ। ਪੰਜਾਬੀ ਜਿਉਂਦੀ ਰਹੂ ਤਾਂ ਪੰਜਾਬ।